ਆਓ ਤਾਂ ਇਸੇ ਲੜੀ ਨੂੰ ਅੱਗੇ ਚਲਾਉਣ ਲਈ ਜ਼ਰੂਰੀ ਹੈ ਕਿ ਤੁਹਾਨੂੰ ਬੱਚਿਆਂ ਦੀ ਅਸਲ ਸਥਿਤੀ ਦਾ ਪਤਾ ਹੋਵੇ, ਬੱਚੇ ਕਿੱਥੇ ਕੀ ਕਰ ਰਹੇ ਨੇ। ਦੇਖੋ, ਆਪਾਂ ਸਾਰੇ ਕੰਮ ਕਰਨ ਵਾਲੇ ਬੰਦੇ ਆਂਗੇ। ਕਈ ਪੇਰੈਂਟਸ ਮੈਂ ਅਜਿਹੇ ਦੇਖੇ ਨੇ ਬੱਚਿਆਂ ਤੋਂ, ਉਹ ਮੰਮੀ ਵੀ ਕੰਮ ਤੇ ਹੁੰਦੇ ਨੇ, ਡੈਡੀ ਵੀ ਕੰਮ ਤੇ ਹੁੰਦੇ ਨੇ। ਬੱਚੇ ਸਕੂਲ ਤੋਂ ਬਾਅਦ ਤਕਰੀਬਨ ਘਰੇ ਕੋਈ ਨਹੀਂ ਹੁੰਦਾ ਉਹਨੂੰ ਦੇਖਣ ਵਾਲਾ। ਤੇ ਉਹ ਬੱਚੇ ਜਿਹੜੀ ਇਹ ਉਮਰ ਹੈ ਜੀ, ਸਪੈਸ਼ਲੀ ਛੇਵੀਂ ਸੱਤਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ, ਜਿਹੜੇ ਬੱਚੇ ਗ- ਗਲਤੀਆਂ ਜਿਹੜੇ ਹੁੰਦੇ ਨੇ ਇੱਥੇ ਹੁੰਦੇ। ਤਾਂ ਜੇ ਉਹਦਾ ਥੋੜ੍ਹਾ ਜਿਹਾ ਉਹਦੇ ਪ੍ਰਤੀ ਤੁਸੀਂ ਸਤਰਕ ਸਤਰਕ ਰਹੋ, ਥੋੜ੍ਹਾ ਜਿਹਾ ਘਰੇ ਵੀ ਉਹ ਕੀ ਕਰਦਾ ਹੈ, ਕਿੰਨਾ ਚਿਰ ਪੜ੍ਹਦਾ ਹੈ, ਕਿਹਦੇ ਨਾਲ ਮਿਲਦਾ ਹੈ, ਕਿੰਨਾ ਕਿਹਦੇ ਨਾਲ ਉਹਦੀ ਬੈਠਣੀ ਉੱਠਣੀ ਹੈ, ਉਹ ਤੁਹਾਨੂੰ ਜਾਂ ਮਤਲਬ ਪਤਾ ਹੋਣਾ ਉਹਦੇ ਬਾਰੇ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਮੇਨ ਆਪਣਾ ਟਾਰਗੇਟ ਸਾਰਾ ਬੱਚਾ ਹੈ। ਦੇਖੋ, ਬੱਚੇ ਜਿਹੜੇ ਵਿਦੇਸ਼ ਨੇ ਨਾ, ਵਿਦੇਸ਼ਾਂ ਦੇ ਵਿੱਚ ਬੱਚਿਆਂ ਦੇ ਉੱਤੇ ਬਹੁਤ ਜ਼ਿਆਦਾ ਫੋਕਸ ਕੀਤਾ ਜਾਂਦਾ। ਉਹ ਈਵਨ that ਉਹ ਇੱਥੋਂ ਤੱਕ ਕਿ ਉਹ ਮਾਤਾ ਪਿਤਾ ਨੂੰ ਵੀ, ਮਤਲਬ ਜੇ ਬੱਚਾ ਕੰਪਲੇਂਟ ਕਰਦਾ ਤਾਂ ਤੁਸੀਂ ਦੇਖਿਆ ਹੋਊ ਫਿਲਮਾਂ ਦੇ ਵਿੱਚ ਹੋਰ ਉਹ ਪੁਲਿਸ ਆ ਕੇ ਅਰੈਸਟ ਕਰ ਲੈਂਦੀ ਹੈ। ਜਾਂ ਮੈਂ ਇੱਕ ਦੋ ਗੱਲਾਂ ਹੀ ਸੁਣੀਆਂ ਨੇ ਵੀ ਜਿਹੜੇ ਇੱਧਰੋਂ ਆਪਣੇ ਜਾ ਕੇ ਉੱਧਰ ਰਹਿ ਰਹੇ ਨੇ, ਉੱਧਰ ਜਾ ਕੇ ਕੋਈ ਛੋਟਾ ਬੱਚਾ ਹੈਗਾ, ਜੇ ਉਹਨਾਂ ਦੀ ਦੇਖਭਾਲ ਵਧੀਆ ਨਹੀਂ ਹੁੰਦੀ ਤਾਂ ਤਾਂ ਉਹ ਮਤਲਬ ਜੇ ਉਹਨਾਂ ਕੋਲ ਕੰਪਲੇਂਟ ਜਾਂਦੀ ਹੈ ਸਰਕਾਰ ਕੋਲੇ, ਤਾਂ ਉਹ ਈਵਨ that ਉਹਨਾਂ ਪੇਰੈਂਟਸ ਤੋਂ ਉਹਦਾ ਬੱਚਾ ਆਪਣੀ ਕਸਟਡੀ 'ਚ ਲੈ ਲੈਂਦੀ ਹੈ ਸਰਕਾਰ ਵੀ ਅਸੀਂ ਇਹਦੀ ਦੇਖਭਾਲ ਅਸੀਂ ਕਰਾਂਗੇ, ਕਿਉਂਕਿ ਉਹ ਬ- ਬਹੁਤ ਇੰਪੋਰਟੈਂਟ ਮੰਨਦੇ ਨੇ ਉਹ ਬੱਚੇ ਨੂੰ, ਕਿਉਂਕਿ ਬੱਚੇ ਆਉਣ ਵਾਲਾ ਭਵਿੱਖ ਬੱਚੇ ਨੇ, ਜਿਹੜੀ ਆਪਣੀ ਅਸਲੀ ਫਸਲ ਹੈਗੀ ਉਹ ਬੱਚੇ ਨੇ। ਜੇ ਉਹਦਾ ਆਪਾਂ ਦੇਖਭਾਲ ਨਹੀਂ ਕੀਤੀ ਤਾਂ ਉਹ ਸਾਰਾ ਸਿਸਟਮ ਵਿਗੜ ਜਾਣਾ। ਤਾਂ ਹੀ ਉਹ ਵੱਧ ਧਿਆਨ ਦਿੰਦੇ ਨੇ। ਉਹਨੂੰ ਐ ਵੀ ਜੇ ਸਾਡਾ ਨਾਗਰਿਕ ਹੈ ਜਿਹੜਾ ਉਹ ਖਰਾਬ ਹੋ ਗਿਆ, ਉਹ ਵਿਗੜ ਗਿਆ, ਤਾਂ ਪੂਰਾ ਸਮਾਜ ਤੇ ਕੀ ਪਊਗਾ, ਉਹਦਾ ਅਸਰ ਪਊਗਾ। ਠੀਕ ਹੈ। ਇੱਕ ਥਾਂ ਮੈਂ ਇੱਕ ਕਹਾਣੀ ਪੜ੍ਹੀ ਸੀ, ਉਹ ਕਹਿੰਦੇ ਕੋਈ ਸਾਇੰਸਦਾਨ ਸੀਗਾ ਜੀ, ਉਹ ਸਾਇੰਸਦਾਨ ਆਪਣਾ ਕੋਈ ਪ੍ਰਯੋਗ ਕਰ ਰਿਹਾ ਸੀਗਾ, ਲਵੇ ਉਹਦਾ ਛੋਟਾ ਬੱਚਾ ਪੰਜਵੀਂ ਛੇਵੀਂ ਚੌਥੀ 'ਚ ਪੜ੍ਹਦਾ ਸੀਗਾ, ਉਹ ਖੇਡ ਰਿਹਾ ਸੀਗਾ, ਉਹ ਉਹਨੂੰ ਡਿਸਟਰਬ ਕਰ ਰਿਹਾ ਸੀਗਾ ਵਾਰੀ ਵਾਰੀ ਸਾਇੰਸਦਾਨ ਨੂੰ ਆਪਦੇ ਕੰਮ ਕਰਨ ਤੋਂ। ਉਹ ਪ੍ਰਯੋਗ ਕਰ ਰਿਹਾ, ਉਹ ਉਹਨੂੰ ਡਿਸਟਰਬ ਕਰੀ ਜਾਂਦਾ। ਉਹਨੇ ਸੋਚਿਆ ਸਾਇੰਸਦਾਨ ਨੇ, ਉਹਨੇ ਨਾ ਇੱਕ ਵਰਲਡ ਦਾ ਮੈਪ, ਸੰਸਾਰ ਦਾ ਮੈਪ ਪਿਆ ਸੀ, ਨਕਸ਼ਾ, ਇੱਕ ਅਲੱਗ-ਅਲੱਗ ਟੋਲਿਆਂ 'ਚ ਹੁੰਦਾ, ਉਹਨੂੰ ਫਿੱਟ ਕਰਨਾ ਹੁੰਦਾ ਵੀ ਸਹੀ ਥਾਵੇਂ ਮਹਾਂਦੀਪ ਫਿੱਟ ਕਰੋ, ਸਹੀ ਥਾਵੇਂ ਦੇਸ਼ ਫਿੱਟ ਕਰੋ। ਤਾਂ ਉਹਨੇ ਉਹਨੂੰ ਚੱਕ ਕੇ ਦੇ ਦਿੱਤਾ ਵੀ ਆਹ ਲੈ, ਮੈਨੂੰ ਸਹੀ ਕਰ ਦੇ। ਉਹਨੂੰ ਐਂ ਸੀ ਵੀ ਇਹ ਦੋ ਚਾਰ ਘੰਟਿਆਂ 'ਚ ਮਸਾਂ ਇਹਨੂੰ ਸਹੀ ਕਰੂਗਾ, ਉਹਨਾਂ ਨੂੰ ਮੈਂ ਆਪਦਾ ਕੰਮ ਨਿਬੇੜ ਲਊ। ਉਹ ਬੱਚਾ ਦਸ ਮਿੰਟਾਂ 'ਚ ਉਹ ਨਕਸ਼ਾ ਸਹੀ ਕਰਕੇ ਉਹਦੇ ਕੋਲ ਲਿਆਏ, ਕਹਿੰਦਾ ਆਹ ਦੇਖੋ ਪਾਪਾ।
ਹੋਰ ਦੱਸੋ ਕੀ ਕਰਨਾ? ਉਹ ਹੈਰਾਨ ਹੋ ਗਿਆ ਵੀ ਇੰਨਾ ਟਫ ਕੰਮ ਹੈ ਵੀ ਇਹ ਪੰਜ ਮਿੰਟਾਂ 'ਚ ਕਿਵੇਂ ਹੱਲ ਕਰ ਲਿਆ ਇਹਨੂੰ। ਉਹ ਕਹਿੰਦਾ ਵੀ ਇਹ ਤਾਂ ਮੈਨੂੰ ਤਾਂ ਐਂ ਵੀ ਤੂੰ ਦੋ ਚਾਰ ਘੰਟੇ ਲਾਏਗਾ ਇਹ ਤੇ, ਵੀ ਇੰਨਾ ਛੇਤੀ ਕਿਵੇਂ ਹੋ ਗਿਆ? ਕਹਿੰਦਾ ਪਾਪਾ, ਇਹਦੇ ਪਿੱਛੇ ਨਾ ਇੱਕ ਬੰਦੇ ਦੀ ਫੋਟੋ ਬਣੀ ਹੋਈ ਸੀ। ਕਹਿੰਦਾ ਮੈਂ ਬੰਦੇ ਦੀ ਫੋਟੋ ਸਿੱਧੀ ਕਰਤੀ, ਕਹਿੰਦਾ ਮੈਨੂੰ ਨਹੀਂ ਪਤਾ ਵੀ ਨਕਸ਼ਾ ਕਿਵੇਂ ਹੋ ਗਿਆ, ਨਕਸ਼ਾ ਆਪਦੇ ਆਪ ਹੀ ਕਹਿੰਦਾ ਸਿੱਧਾ ਹੋ ਗਿਆ। ਜੇ ਮੈਂ ਬੰਦੇ ਦੀ ਫੋਟੋ ਸਿੱਧੀ ਕਰਤੀ ਤਾਂ ਨਕਸ਼ਾ ਕੀ ਹੋ ਗਿਆ, ਦੁਨੀਆ ਕੀ ਹੋ ਗਈ, ਆਪਣੇ ਆਪ ਸਿੱਧੀ ਹੋ ਗਈ। ਬਸ ਕਹਿੰਦਾ ਉਹਨੇ ਫਿਰ ਉੱਥੇ ਸਾਇੰਸਦਾਨ ਨੇ ਬਹੁਤ ਵੱਡੀ ਗੱਲ ਸਿੱਖੀ ਆਪਣੇ ਛੋਟੇ ਮੁੰਡੇ ਤੋਂ। ਕਹਿੰਦਾ ਜੇ ਬੰਦਾ ਸਿੱਧਾ ਹੋ ਜੇ, ਦੁਨੀਆ ਸਿੱਧੀ ਹੋ ਜੇ, ਬੱਚੇ ਸਿੱਧੇ ਹੋ ਜਾਣ, ਲੋਕ ਸਿੱਧੇ ਹੋ ਜਾਣ, ਦੁਨੀਆ ਰਾਹ ਆਪਣੇ ਆਪ ਹੀ ਸਿੱਧੀ ਹੋ ਜਾਊ। ਹੁਣ ਦੇਖੋ, ਜੇ ਆਪਾਂ ਸਾਰੇ ਆਪਣਾ ਫਰਜ਼ ਨਿਭਾਉਣ ਲੱਗ ਜਾਈਏ, ਇਹਨਾਂ ਦਾ ਕੰਮ ਬਹੁਤ ਸੌਖਾ ਹੋ ਜਾਊ, ਸਰਪੰਚ ਸਾਹਿਬ ਦਾ ਕੰਮ ਬਹੁਤ ਸੌਖਾ ਹੋ ਜਾਊ। ਜੇ ਆਪਾਂ ਸਾਰੇ ਪਿੰਡਾਂ ਵਾਲੇ ਕੰਮ ਕਰਨ ਲੱਗ ਜਾਈਏ, ਆਪਣੇ ਡੀਸੀ ਸਾਹਿਬ ਦਾ ਕੰਮ ਸੌਖਾ ਹੋ ਜਾਊ। ਜੇ ਸਾਰੇ ਡੀਸੀ ਸਾਹਿਬ ਕੰਮ ਸੌਖਾ ਕਰ ਦੇਣ, ਭਗਵੰਤ ਮਾਨ ਸਾਹਿਬ ਦਾ ਕੰਮ ਸੌਖਾ ਹੋ ਜਾਊਗਾ। ਜੇ ਸਾਰੇ ਰਾਜ ਆਪਣਾ ਕੰਮ ਉਹ ਕਰ ਦੇਣ ਤਾਂ ਸੈਂਟਰ ਦਾ ਕੰਮ ਸੌਖਾ ਹੋ ਜਾਊਗਾ। ਜੇ ਬੱਚੇ ਸਾਰੇ ਕੰਮ।